ਪੰਜਾਬ ਸਰਕਾਰ ਵੱਲੋਂ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਪੰਜਾਬ ਸਰਕਾਰ ਦੀ ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਮਤੇ ਪਾ ਸਹਿਯੋਗ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੇ ਕਈ ਪਿੰਡ ਹੁਣ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਏ ਹਨ। ਇਸ ਮੁਹਿੰਮ ਦੇ ਤਹਿਤ ਹੁਣ ਤੱਕ ਪੁਲਿਸ ਦੇ ਵੱਲੋਂ 17,444 FIR ਦਰਜ ਕੀਤੀਆਂ ਗਈਆਂ ਹਨ। 27,087 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ।
ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ, ਮੈਨੂੰ ਖੁਸ਼ੀ ਹੈ। WhatsApp ਦਾ ਇੱਕ ਨੰਬਰ ਹੈ 9779100200। ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਹੜ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊਗਾ।
ਜੀ, ਪਿਛਲੇ ਕੁਝ ਦਿਨਾਂ ਤੋਂ ਅਸੀਂ ਦੇਖਿਆ ਕਿ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਿਹਾ ਸੀ ਔਰ ਕਿਉਂਕਿ ਜਦੋਂ ਤੋਂ ਮੌਨਸੂਨ ਦਾ ਵਿਦਡਰਾਅਲ ਹੋਇਆ ਤਾਂ ਕਾਫੀ ਕਲੀਅਰ ਸਕਾਈ ਕੰਡੀਸ਼ਨਸ ਬਣੀਆਂ ਹੋਈਆਂ ਸੀ, ਉਹਦੇ ਨਾਲ ਟੈਂਪਰੇਚਰ ਵੀ ਨਾਰਮਲ ਤੋਂ ਉੱਪਰ ਸੀ। ਪਰ ਹੁਣ ਜੇ ਅਸੀਂ ਪ੍ਰੈਜ਼ੈਂਟ ਕੰਡੀਸ਼ਨਸ ਦੇਖੀਏ ਤਾਂ day time temperature near normal ਹੈ ਔਰ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ। ਕੱਲ੍ਹ ਦਾ day time temperature 34 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.5 ਡਿਗਰੀ ਸੈਂਟੀਗ੍ਰੇਡ ਉੱਪਰ ਸੀ ਔਰ ਅੱਜ ਦਾ ਮਿਨੀਮਮ ਟੈਂਪਰੇਚਰ 24 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਕਿਉਂਕਿ WD system ਦੀ ਡਿਵੈਲਪਮੈਂਟ ਅਸੀਂ ਦੇਖ ਰਹੇ ਹਾਂ, ਸੋ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ 1-2 ਦਿਨ ਜਿਹੜਾ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਤੋਂ ਬਾਅਦ 5 ਤੋਂ 7 ਤਰੀਕ ਦੇ ਵਿੱਚ ਹੈਵੀ ਬਾਰਿਸ਼ ਵੀ ਕਿਤੇ ਕਿਤੇ ਹੋ ਸਕਦੀ ਹੈ ਔਰ ਇਹਦੇ ਵਾਸਤੇ IMD ਵੱਲੋਂ 5 ਔਰ 6 ਤਰੀਕ ਲਈ ਅਲਰਟ ਵੀ ਜਾਰੀ ਕੀਤਾ ਗਿਆ। 5 ਤਰੀਕ ਨੂੰ ਪੰਜਾਬ ਦੇ ਲਗਭਗ ਸਾਰੇ ਡਿਸਟ੍ਰਿਕਟਸ ਵਾਸਤੇ Yellow Alert ਜਾਰੀ ਕੀਤਾ ਗਿਆ। ਹੈਵੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਥੰਡਰਿੰਗ ਜਾਂ ਲਾਈਟਨਿੰਗ ਹੋ ਸਕਦੀ ਹੈ। ਔਰ 6 ਤਰੀਕ ਨੂੰ ਵੀ ਕੁਝ ਜਿਹੜੇ ਸੈਂਟਰਲ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਔਰ ਬਾਕੀ ਦੇ ਸੈਂਟਰਲ ਔਰ ਸਾਊਥ ਵੈਸਟਰਨ ਡਿਸਟ੍ਰਿਕਟਸ ਵਾਸਤੇ Yellow Alert IMD ਵੱਲੋਂ ਜਾਰੀ ਕੀਤਾ ਗਿਆ।
ਮੈਮ, ਸਿਹਤ ਲਈ ਕਿੰਨਾ ਕੁ ਇਹ ਮੌਸਮ ਜਿਹੜਾ ਇਫੈਕਟੇਬਲ ਹੈਗਾ?
ਜੀ, ਕਿਉਂਕਿ ਬੜੀਆਂ ਚੇਂਜਿੰਗ ਇਹ ਵੈਦਰ ਕੰਡੀਸ਼ਨਸ ਨੇ, ਕਿਉਂਕਿ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਟੈਂਪਰੇਚਰ ਥੋੜ੍ਹਾ ਉੱਪਰ ਚੱਲ ਰਿਹਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ, ਹੈਵੀ ਵੀ ਹੋ ਸਕਦੀ ਹੈ, ਉਹਦੇ ਨਾਲ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਉਂਦੀ ਹੈ। ਸੋ ਇਸ ਤਰ੍ਹਾਂ ਦੀਆਂ ਜਦੋਂ ਚੇਂਜਿੰਗ ਵੈਦਰ ਕੰਡੀਸ਼ਨਸ ਹੁੰਦੀਆਂ ਨੇ, ਉਹਦਾ ਸਿਹਤ 'ਤੇ ਬੜਾ ਅਸਰ ਹੁੰਦਾ। ਸੋ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ, ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਸਿਹਤ ਦਾ ਵੱਧ ਤੋਂ ਵੱਧ ਧਿਆਨ ਰੱਖਣਾ ਚਾਹੀਦਾ।
ਮੈਮ, ਕਿਸਾਨਾਂ ਨੂੰ ਕਿਸ ਤਰੀਕੇ ਦੀ ਅਪੀਲ ਹੈ, ਕਿਉਂਕਿ ਬਾਰਿਸ਼ ਦਾ
ਮੰਡੀਆਂ 'ਚ ਝੋਨਾ ਪਿਆ ਜੀ।
ਜੀ, ਫਾਰਮਰਸ ਨੂੰ ਇਹੀ ਦੱਸ ਸਕਦੇ ਹਾਂ, ਕਿਉਂਕਿ ਹੁਣ ਖਰੀਫ ਕ੍ਰੌਪਸ ਦੀ ਹਾਰਵੈਸਟਿੰਗ ਜਿਹੜੀ ਉਹ ਚੱਲ ਰਹੀ ਹੈ। ਸੋ ਕਿਉਂਕਿ 5 ਤੋਂ 7 ਤਰੀਕ ਦੇ ਵਿੱਚ ਹੈਵੀ ਬਾਰਿਸ਼ ਵੀ ਕੁਝ ਥਾਵਾਂ ਤੇ ਹੋ ਸਕਦੀ ਹੈ, ਸੋ ਇਹਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਔਰ ਜਿਹੜੇ ਫਾਰਮਰਸ ਹਾਰਵੈਸਟਿੰਗ ਕਰ ਰਹੇ ਨੇ, ਉਹਨਾਂ ਨੂੰ ਪ੍ਰੋਡਿਊਸ ਦੀ ਜ਼ਰੂਰ ਨਾਲ ਨਾਲ ਸਾਂਭ ਸੰਭਾਲ ਕਰ ਲੈਣੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦੇ ਮੌਸਮ ਤੋਂ ਪ੍ਰੋਡਿਊਸ ਨੂੰ ਕੋਈ ਨੁਕਸਾਨ ਨਾ ਹੋ ਸਕੇ।
ਕੀ ਲੱਗਦਾ ਜ਼ਿਆਦਾ ਗਰਮੀ ਕਰਕੇ ਮੌਸਮ ਦੇ ਵਿੱਚ ਬਦਲਾਅ ਹੋ ਸਕਦੀ ਦੇਖਣ ਨੂੰ?
ਬਿਲਕੁਲ ਜੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਕਲੀਅਰ ਸਕਾਈ ਕੰਡੀਸ਼ਨਸ ਔਰ ਇੰਟੈਂਸ ਹੀਟ ਕੰਡੀਸ਼ਨਸ ਥੋੜ੍ਹੀਆਂ ਰਹੀਆਂ ਨੇ, ਸੋ ਇਹਦੇ ਕਰਕੇ ਟੈਂਪਰੇਚਰ ਵੀ ਵੱਧ ਰਿਹਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਕਲਾਊਡੀ ਔਰ ਰੇਨੀ ਕੰਡੀਸ਼ਨਸ ਬਣਦੀਆਂ ਨੇ ਤਾਂ ਉਹਦੇ ਨਾਲ ਟੈਂਪਰੇਚਰ ਦੇ ਵਿੱਚ ਵੀ ਥੋੜ੍ਹੀ ਗਿਰਾਵਟ ਆਬਜ਼ਰਵ ਕਰ ਸਕਦੇ ਹਾਂ। ਜੀ, ਪਿਛਲੇ ਕੁਝ ਦਿਨਾਂ ਤੋਂ ਅਸੀਂ ਦੇਖਿਆ ਕਿ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਿਹਾ ਸੀ ਔਰ ਕਿਉਂਕਿ ਜਦੋਂ ਤੋਂ ਮੌਨਸੂਨ ਦਾ ਵਿਦਡਰਾਅਲ ਹੋਇਆ ਤਾਂ ਕਾਫੀ ਕਲੀਅਰ ਸਕਾਈ ਕੰਡੀਸ਼ਨਸ ਬਣੀਆਂ ਹੋਈਆਂ ਸੀ, ਉਹਦੇ ਨਾਲ ਟੈਂਪਰੇਚਰ ਵੀ ਨਾਰਮਲ ਤੋਂ ਉੱਪਰ ਸੀ। ਪਰ ਹੁਣ ਜੇ ਅਸੀਂ ਪ੍ਰੈਜ਼ੈਂਟ ਕੰਡੀਸ਼ਨਸ ਦੇਖੀਏ ਤਾਂ day time temperature near normal ਹੈ ਔਰ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ। ਕੱਲ੍ਹ ਦਾ day time temperature 34 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.5 ਡਿਗਰੀ ਸੈਂਟੀਗ੍ਰੇਡ ਉੱਪਰ ਸੀ ਔਰ ਅੱਜ ਦਾ ਮਿਨੀਮਮ ਟੈਂਪਰੇਚਰ 24 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਕਿਉਂਕਿ WD system ਦੀ ਡਿਵੈਲਪਮੈਂਟ ਅਸੀਂ ਦੇਖ ਰਹੇ ਹਾਂ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੇ ਇੱਕ ਦੋ ਦਿਨ ਜਿਹੜਾ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਤੋਂ ਬਾਅਦ 5 ਤੋਂ 7 ਤਰੀਕ ਦੇ ਵਿੱਚ ਹੈਵੀ ਬਾਰਿਸ਼ ਵੀ ਕਿਤੇ ਕਿਤੇ ਹੋ ਸਕਦੀ ਹੈ ਔਰ ਇਹਦੇ ਵਾਸਤੇ IMD ਵੱਲੋਂ 5 ਔਰ 6 ਤਰੀਕ ਲਈ ਅਲਰਟ ਵੀ ਜਾਰੀ ਕੀਤਾ ਗਿਆ। 5 ਤਰੀਕ ਨੂੰ ਪੰਜਾਬ ਦੇ ਲਗਭਗ ਸਾਰੇ ਡਿਸਟ੍ਰਿਕਟਸ ਵਾਸਤੇ Yellow Alert ਜਾਰੀ ਕੀਤਾ ਗਿਆ। ਹੈਵੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਥੰਡਰਿੰਗ ਜਾਂ ਲਾਈਟਨਿੰਗ ਹੋ ਸਕਦੀ ਹੈ। ਔਰ 6 ਤਰੀਕ ਨੂੰ ਵੀ ਕੁਝ ਜਿਹੜੇ ਸੈਂਟਰਲ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਔਰ ਬਾਕੀ ਦੇ ਸੈਂਟਰਲ ਔਰ ਸਾਊਥ ਵੈਸਟਰਨ ਡਿਸਟ੍ਰਿਕਟਸ ਵਾਸਤੇ Yellow Alert IMD ਵੱਲੋਂ ਜਾਰੀ ਕੀਤਾ ਗਿਆ
ਮੈਮ, ਸਿਹਤ ਤੇ ਕਿੰਨਾ ਕੁ ਇਹ ਮੌਸਮ ਜਿਹੜਾ ਇਫੈਕਟੇਬਲ ਹੈਗਾ?
ਹੈ। ਜੀ, ਕਿਉਂਕਿ ਬੜੀਆਂ ਚੇਂਜਿੰਗ ਇਹ ਵੈਦਰ ਕੰਡੀਸ਼ਨਸ ਨੇ, ਕਿਉਂਕਿ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਟੈਂਪਰੇਚਰ ਥੋੜ੍ਹਾ ਉੱਪਰ ਚੱਲ ਰਿਹਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ, ਹੈਵੀ ਵੀ ਹੋ ਸਕਦੀ ਹੈ, ਉਹਦੇ ਨਾਲ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਉਂਦੀ ਹੈ। ਸੋ ਇਸ ਤਰ੍ਹਾਂ ਦੀਆਂ ਜਦੋਂ ਚੇਂਜਿੰਗ ਵੈਦਰ ਕੰਡੀਸ਼ਨਸ ਹੁੰਦੀਆਂ ਨੇ, ਉਹਦਾ ਸਿਹਤ 'ਤੇ ਬੜਾ ਅਸਰ ਹੁੰਦਾ। ਸੋ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ, ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਸਿਹਤ ਦਾ ਵੱਧ ਤੋਂ ਵੱਧ ਧਿਆਨ ਰੱਖਣਾ ਚਾਹੀਦਾ।
ਮੈਮ, ਕਿਸਾਨਾਂ ਨੂੰ ਕਿਸ ਤਰੀਕੇ ਦੀ ਅਪੀਲ ਹੈ, ਕਿਉਂਕਿ ਬਾਰਿਸ਼ ਦਾ
ਮੰਡੀਆਂ 'ਚ ਝੋਨਾ ਪਿਆ ਜੀ।
ਜੀ, ਫਾਰਮਰਸ ਨੂੰ ਇਹੀ ਦੱਸ ਸਕਦੇ ਹਾਂ, ਕਿਉਂਕਿ ਹੁਣ ਖਰੀਫ ਕ੍ਰੌਪਸ ਦੀ ਹਾਰਵੈਸਟਿੰਗ ਜਿਹੜੀ ਉਹ ਚੱਲ ਰਹੀ ਹੈ, ਸੋ ਕਿਉਂਕਿ 5 ਤੋਂ 7 ਤਰੀਕ ਦੇ ਵਿੱਚ ਹੈਵੀ ਬਾਰਿਸ਼ ਵੀ ਕੁਝ ਥਾਵਾਂ ਤੇ ਹੋ ਸਕਦੀ ਹੈ, ਸੋ ਇਹਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਔਰ ਜਿਹੜੇ ਫਾਰਮਰਸ ਹਾਰਵੈਸਟਿੰਗ ਕਰ ਰਹੇ ਨੇ, ਉਹਨਾਂ ਨੂੰ ਪ੍ਰੋਡਿਊਸ ਦੀ ਜ਼ਰੂਰ ਨਾਲ ਨਾਲ ਸਾਂਭ ਸੰਭਾਲ ਕਰ ਲੈਣੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦੇ ਮੌਸਮ ਤੋਂ ਪ੍ਰੋਡਿਊਸ ਨੂੰ ਕੋਈ ਨੁਕਸਾਨ ਨਾ ਹੋ ਸਕੇ।
ਕੀ ਲੱਗਦਾ ਜ਼ਿਆਦਾ ਗਰਮੀ ਕਰਕੇ ਮੌਸਮ ਦੇ ਵਿੱਚ ਬਦਲਾਅ ਹੋ ਸਕਦੀ ਦੇਖਣ ਨੂੰ?
ਬਿਲਕੁਲ ਜੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਕਲੀਅਰ ਸਕਾਈ ਕੰਡੀਸ਼ਨਸ ਔਰ ਇੰਟੈਂਸ ਹੀਟ ਕੰਡੀਸ਼ਨਸ ਥੋੜ੍ਹੀਆਂ ਰਹੀਆਂ ਨੇ, ਸੋ ਇਹਦੇ ਕਰਕੇ ਟੈਂਪਰੇਚਰ ਵੀ ਵੱਧ ਰਿਹਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਕਲਾਊਡੀ ਔਰ ਰੇਨੀ ਕੰਡੀਸ਼ਨਸ ਬਣਦੀਆਂ ਨੇ ਤਾਂ ਉਹਦੇ ਨਾਲ ਟੈਂਪਰੇਚਰ ਦੇ ਵਿੱਚ ਵੀ ਥੋੜ੍ਹੀ ਗਿਰਾਵਟ ਆਬਜ਼ਰਵ ਕਰ ਸਕਦੇ ਹਾਂ। ਜੀ, ਪਿਛਲੇ ਕੁਝ ਦਿਨਾਂ ਤੋਂ ਅਸੀਂ ਦੇਖਿਆ ਕਿ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਿਹਾ ਸੀ ਔਰ ਕਿਉਂਕਿ ਜਦੋਂ ਤੋਂ ਮੌਨਸੂਨ ਦਾ ਵਿਦਡਰਾਅਲ ਹੋਇਆ ਤਾਂ ਕਾਫੀ ਕਲੀਅਰ ਸਕਾਈ ਕੰਡੀਸ਼ਨਸ ਬਣੀਆਂ ਹੋਈਆਂ ਸੀ, ਉਹਦੇ ਨਾਲ ਟੈਂਪਰੇਚਰ ਵੀ ਨਾਰਮਲ ਤੋਂ ਉੱਪਰ ਸੀ। ਪਰ ਹੁਣ ਜੇ ਅਸੀਂ ਪ੍ਰੈਜ਼ੈਂਟ ਕੰਡੀਸ਼ਨਸ ਦੇਖੀਏ ਤਾਂ day time temperature near normal ਹੈ ਔਰ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ। ਕੱਲ੍ਹ ਦਾ day time temperature 34 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.5 ਡਿਗਰੀ ਸੈਂਟੀਗ੍ਰੇਡ ਉੱਪਰ ਸੀ ਔਰ ਅੱਜ ਦਾ ਮਿਨੀਮਮ ਟੈਂਪਰੇਚਰ 24 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਕਿਉਂਕਿ WD system ਦੀ ਡਿਵੈਲਪਮੈਂਟ ਅਸੀਂ ਦੇਖ ਰਹੇ ਹਾਂ, ਸੋ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਇੱਕ ਦੋ ਦਿਨ ਜਿਹੜਾ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਤੋਂ ਬਾਅਦ 5 ਤੋਂ 7 ਤਰੀਕ ਦੇ ਵਿੱਚ ਹੈਵੀ ਬਾਰਿਸ਼ ਵੀ ਕਿਤੇ ਕਿਤੇ ਹੋ ਸਕਦੀ ਹੈ ਔਰ ਇਹਦੇ ਵਾਸਤੇ IMD ਵੱਲੋਂ 5 ਔਰ 6 ਤਰੀਕ ਲਈ ਅਲਰਟ ਵੀ ਜਾਰੀ ਕੀਤਾ ਗਿਆ। 5 ਤਰੀਕ ਨੂੰ ਪੰਜਾਬ ਦੇ ਲਗਭਗ ਸਾਰੇ ਡਿਸਟ੍ਰਿਕਟਸ ਵਾਸਤੇ Yellow Alert ਜਾਰੀ ਕੀਤਾ ਗਿਆ। ਹੈਵੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਥੰਡਰਿੰਗ ਜਾਂ ਲਾਈਟਨਿੰਗ ਹੋ ਸਕਦੀ ਹੈ। ਔਰ 6 ਤਰੀਕ ਨੂੰ ਵੀ ਕੁਝ ਜਿਹੜੇ ਸੈਂਟਰਲ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਔਰ ਬਾਕੀ ਦੇ ਸੈਂਟਰਲ ਔਰ ਸਾਊਥ ਵੈਸਟਰਨ ਡਿਸਟ੍ਰਿਕਟਸ ਵਾਸਤੇ Yellow Alert IMD ਵੱਲੋਂ ਜਾਰੀ ਕੀਤਾ ਗਿਆ।
ਮੈਮ, ਸਿਹਤ ਤੇ ਕਿੰਨਾ ਕੁ ਇਹ ਮੌਸਮ ਜਿਹੜਾ ਇਫੈਕਟੇਬਲ ਹੈਗਾ?
ਜੀ, ਕਿਉਂਕਿ ਬੜੀਆਂ ਚੇਂਜਿੰਗ ਇਹ ਵੈਦਰ ਕੰਡੀਸ਼ਨਸ ਨੇ, ਕਿਉਂਕਿ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਟੈਂਪਰੇਚਰ ਥੋੜ੍ਹਾ ਉੱਪਰ ਚੱਲ ਰਿਹਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ, ਹੈਵੀ ਵੀ ਹੋ ਸਕਦੀ ਹੈ, ਉਹਦੇ ਨਾਲ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਉਂਦੀ ਹੈ। ਸੋ ਇਸ ਤਰ੍ਹਾਂ ਦੀਆਂ ਜਦੋਂ ਚੇਂਜਿੰਗ ਵੈਦਰ ਕੰਡੀਸ਼ਨਸ ਹੁੰਦੀਆਂ ਨੇ, ਉਹਦਾ ਸਿਹਤ 'ਤੇ ਬੜਾ ਅਸਰ ਹੁੰਦਾ। ਸੋ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ, ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਸਿਹਤ ਦਾ ਵੱਧ ਤੋਂ ਵੱਧ ਧਿਆਨ ਰੱਖਣਾ ਚਾਹੀਦਾ।
ਮੈਮ, ਕਿਸਾਨਾਂ ਨੂੰ ਕਿਸ ਤਰੀਕੇ ਦੀ ਅਪੀਲ ਹੈ, ਕਿਉਂਕਿ ਬਾਰਿਸ਼ ਦਾ alert
ਮੰਡੀਆਂ 'ਚ ਝੋਨਾ ਪਿਆ ਜੀ।
ਜੀ, ਫਾਰਮਰਸ ਨੂੰ ਇਹੀ ਦੱਸ ਸਕਦੇ ਹਾਂ, ਕਿਉਂਕਿ ਹੁਣ ਖਰੀਫ ਕ੍ਰੌਪਸ ਦੀ ਹਾਰਵੈਸਟਿੰਗ ਜਿਹੜੀ ਉਹ ਚੱਲ ਰਹੀ ਹੈ, ਸੋ ਕਿਉਂਕਿ 5 ਤੋਂ 7 ਤਰੀਕ ਦੇ ਵਿੱਚ ਹੈਵੀ ਬਾਰਿਸ਼ ਵੀ ਕੁਝ ਥਾਵਾਂ 'ਤੇ ਹੋ ਸਕਦੀ ਹੈ, ਸੋ ਇਹਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਔਰ ਜਿਹੜੇ ਫਾਰਮਰਸ ਹਾਰਵੈਸਟਿੰਗ ਕਰ ਰਹੇ ਨੇ, ਉਹਨਾਂ ਨੂੰ ਪ੍ਰੋਡਿਊਸ ਦੀ ਜ਼ਰੂਰ ਨਾਲ ਨਾਲ ਸਾਂਭ ਸੰਭਾਲ ਕਰ ਲੈਣੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦੇ ਮੌਸਮ ਤੋਂ ਪ੍ਰੋਡਿਊਸ ਨੂੰ ਕੋਈ ਨੁਕਸਾਨ ਨਾ ਹੋ ਸਕੇ।
ਕੀ ਲੱਗਦਾ ਜ਼ਿਆਦਾ ਗਰਮੀ ਕਰਕੇ ਮੌਸਮ ਦੇ ਵਿੱਚ ਬਦਲਾਅ ਹੋ ਸਕਦੇ ਦੇਖਣ ਨੂੰ?
ਬਿਲਕੁਲ ਜੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਕਲੀਅਰ ਸਕਾਈ ਕੰਡੀਸ਼ਨਸ ਔਰ ਇੰਟੈਂਸ ਹੀਟ ਕੰਡੀਸ਼ਨਸ ਥੋੜ੍ਹੀਆਂ ਰਹੀਆਂ ਨੇ, ਸੋ ਇਹਦੇ ਕਰਕੇ ਟੈਂਪਰੇਚਰ ਵੀ ਵੱਧ ਰਿਹਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਕਲਾਊਡੀ ਔਰ ਰੇਨੀ ਕੰਡੀਸ਼ਨਸ ਬਣਦੀਆਂ ਨੇ ਤਾਂ ਉਹਦੇ ਨਾਲ ਟੈਂਪਰੇਚਰ ਦੇ ਵਿੱਚ ਵੀ ਥੋੜ੍ਹੀ ਗਿਰਾਵਟ ਆਬਜ਼ਰਵ ਕਰ ਸਕਦੇ ਹਾਂ।